ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਜਪਨੂਰ ਸਤਿ ਸ੍ਰੀ ਅਕਾਲ ਬੁਲਾਊਗਾ। ਸਤਿ ਸ੍ਰੀ ਅਕਾਲ ਬੁਲਾਓ ਪੁੱਤ।
ਗੁੱਸੇ ਨਾਲ ਵੇਖੀ ਜਾਂਦੀ।
ਗੁੱਛਾ ਕਾਹਦਾ ਹੈ? ਨੀ ਮੇਰੇ ਨੱਦੂ ਜੇ ਨੂੰ ਗੁੱਛਾ ਕਾਹਦਾ ਚੱਕ ਗਿਆ? ਇਹ ਬਾਹਲਾ ਗੁੱਛੇਖੋਰ ਬੰਦਾ ਸਾਡਾ, ਬਹੁਤ ਗੁੱਛੇਖੋਰ ਹੈ। ਹਾਂ ਵੀ ਉਹ ਉਹ ਮੂੰਹ ਕਿਵੇਂ ਬਣਾਇਆ ਹੋਇਆ? ਆਓ ਮੰਮਾ ਆਉਂਦੇ ਆ, ਆਉਂਦੇ ਆ। ਕੀ ਚਾਹੀਦਾ ਹੁਣ? ਇਹਨੇ ਫੋਨ ਚੱਕਣਾ, ਰਿਮੋਟ 'ਚ ਆ ਗਿਆ ਏਸੀ ਦਾ ਹੱਥ 'ਚ। ਲੈ ਚੱਕ, ਬਸ ਆਹ ਕੰਮ ਹੈ ਇਹਦੇ ਕੋਲ। ਤੇ ਜਾਂ ਇਹਨੇ ਫਿਰ ਚੱਕ ਚੱਕ ਕੇ ਸਮਾਨ ਖਿਲਾਰ ਦੇਣਾ ਬਾਕਰ ਤੇ ਬਹਿ ਕੇ। ਆਹ ਵੇ ਏਸੀ।
ਹਾਏ ਦੇਖਿਓ,
ਰਮਨ ਆ ਗਈ ਹੈ।
ਉਹਦਾ
ਇਧਰ ਮੰਮਾ ਨੂੰ ਅੱਜ ਕਹਿ ਰਹੇ ਹੋ,
ਹੁਣ ਹੁਣ ਨਹੀਂ ਹੱਸੇਗੀ, ਇਹਨੂੰ ਪਤਾ ਲੱਗ ਜਾਂਦਾ।
ਦੰਦਕਾਂ ਕਹਿਰ ਚ ਜਾਂਦੀ ਆ। ਕੁਚ ਕੁਚ ਕੁਚ।
ਹਾਂਜੀ,
ਚੀ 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 ਚੀ।
ਇੰਜ ਕਰ ਦੋ ਜਪਨੂਰ, ਇੰਜ ਕਰ ਦੋ।
ਜਪ ਨੂਰਾ ਅੱਜ ਕਰੇ।
ਹੀ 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 ਹੀ।
ਇਹ ਮੇਰਾ ਲੱਡੂ ਜਿਹਾ ਪੁੱਤ।
ਖੁਲਾਰਾ ਐਡਾ ਪਾਇਆ ਸੀ ਨਾ, ਸਾਰਾ ਸਮੇਟਿਆ ਹੁਣ।
ਉਹ ਨਹੀਂ ਲੈਣਾ, ਰਿਮੋਟ ਨਹੀਂ ਲੈਣਾ ਪੁੱਤ, ਤੂੰ ਏਸੀ ਖਰਾਬ ਕਰੇਗਾ। ਉਹ ਨਹੀਂ ਲੈਣਾ, ਮੰਮਾ ਕੋਲ ਜਾਓ ਇਦੋਂ ਤਾਂ ਤੁਸੀਂ।
ਇਹਨੂੰ ਇੱਥੇ ਖਰਾਬ ਰਿਮੋਟ ਪਿਆ, ਮੈਂ ਉਹ ਦਿੰਨੀ ਆ ਕੱਢ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
ਰਿਮੋਟ ਦੇ ਦੇ ਇਹਨੂੰ ਕੋਈ ਚੱਕ ਕੇ ਯਾਰ, ਇਹ ਰਿਮੋਟ ਦੇ ਚਿੱਟਾ ਚਿੱਟਾ ਨਾ।
ਅਸੀਂ ਵੀ ਵਧੀਆ ਹਾਂ। ਤੇ ਜਪਨੂਰ ਸਾਡਾ ਉੱਠ ਗਿਆ, ਖੇਡੀ ਜਾਂਦਾ ਏ। ਇਹ ਬਹੁਤ ਸ਼ਰਾਰਤੀ ਹੋ ਗਿਆ, ਦੀਦੀ ਦੇ ਗੁੱਤਾ ਪੁੱਟੀ ਜਾਂਦਾ। ਜਪਨੂਰ ਗੁਰਲੀਨ ਦੀ ਜੋ ਵੀ ਦੇਖਣਾ। ਤੇ ਥੋੜੇ ਦਿਨ ਪਹਿਲੇ ਮੇਰੇ ਨਾ ਭਾਜੀ ਦਾ ਫੋਨ ਆਇਆ ਸੀ, ਪਰਸੋਂ ਜੋ ਦੀ ਗੱਲ ਹੈ, ਪਰਸੋਂ ਆਇਆ ਸੀ ਨਾ ਮਾਮੇ ਦਾ, ਜਪਨੂਰ ਜੀ ਦੇ, ਜਪਨੂਰ ਦੇ ਮਾਮੇ ਦਾ ਫੋਨ ਆਇਆ ਸੀ।
ਹੂੰ ਹੂੰ
ਮਾਮਾ ਜੀ ਕਹਿੰਦੇ ਸੀ ਕਿ ਮੈਂ ਨਾ ਇੱਕ ਜਪਨੂਰ ਵਾਸਤੇ ਕੋਈ ਚੀਜ਼ ਭੇਜ ਰਿਹਾ, ਉੱਥੋਂ ਹੀ ਆਰਡਰ ਕੀਤੀ ਉਹਨਾਂ ਨੇ, ਉੱਥੋਂ ਹੀ ਆਰਡਰ ਕੀਤੀ ਹੈ।
ਵੇਖੋ ਕੀ ਇਹ ਭੇਜਿਆਗਾ।
ਤੇ ਅੱਜ ਉਹ ਪਾਰਸਲ ਆਇਆ ਏ ਕਿ ਪਹੁੰਚ ਜਾਏਗਾ ਥੋੜੇ ਦਿਨਾਂ ਤੱਕ। ਤੇ ਤੁਹਾਡੇ ਭਾਜੀ ਪਾਰਸਲ ਖੋਲੀ ਜਾ ਰਹੇ, ਦੇਖਦੇ ਆ ਕੀ ਆਉਂਦੇ ਆ।
ਇਹਦੇ ਮਾਮਾ ਨੇ ਭੇਜਿਆ, ਉਹਨੇ ਮਾਮੇ ਨੇ ਭੇਜਿਆ ਤੈਨੂੰ।
ਮਾਮੂ ਨੇ ਭੇਜਿਆ। ਮਾਮੂ ਕਹਿੰਦੇ ਸੀ ਉਦਣ ਵੀ ਜਦੋਂ ਕੰਜਕਾਂ ਸੀ ਨਾ, ਤੇ ਉਦੋਂ ਚੱਲ ਭੇਜ ਤੇ ਨਹੀਂ ਸਕੇ, ਉਦੋਂ ਇਹਨਾਂ ਨੇ ਸ਼ਗਨ ਭੇਜਤਾ ਸੀ ਇਹਦਾ ਮਾਮੇ ਨੇ, ਗਿਆਰਾਂ ਸੌ ਰੁਪਇਆ ਕੰਜਕਾਂ ਦਾ। ਆਏ ਜਪਨੂਰ ਐਕਸਾਈਟਿਡ ਹੋ ਲਿਆ ਵੇਲਾ ਚੀਜੀ।
ਐ ਭੇਜਿਆ ਵਿੱਚ।
ਪੈਪ ਜੇ ਪੈਪ
ਹੂੰ ਆ ਕੀ ਹੈ?
ਇਹ ਉਹ ਦੂਜਾ ਆਪਣਾ ਸ਼ੀਟ।
ਦਿਖਾਇਓ ਦਿਖਾਇਓ ਦਿਖਾਇਓ। ਅੱਛਾ ਓਏ ਅਲਮਾਰੀ ਜਿਵੇਂ ਉੱਥੇ ਮਿਹਰ ਦੀ ਹੈਗੀ ਹੈ ਬੱਚਿਆਂ ਵਾਲੀ,
ਅੱਛਾ, ਅਲਮਾਰੀ ਆ।
ਇਹਦਾ ਉਹ ਹੈਗਾ ਪਿਆ ਹਨਾ, ਉਹੀ ਲੱਗੀ ਮੈਨੂੰ ਤੇ।
ਹੂੰ ਹੂੰ
ਹਾਂ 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 ਦੇਖੋ ਐਵੇਂ ਜੋੜਨੀ ਹੈ, ਐਵੇਂ ਬਣਾਣੀ ਉਤਰੇ ਕੀ ਅੱਡੇ ਪਾਈਪ।
ਹੂੰ
ਮੰਨੇ ਆ ਕਿਉਂ ਆਏ?
ਕਿੰਨੇ ਸਟੈਪ ਹੈ, ਕਿਵੇਂ ਕਿਵੇਂ ਜੋੜਨੀ, ਕਿਵੇਂ ਕਿਵੇਂ ਬਣਾਉਣੀ ਹੈ ਸਾਰੇ। ਓਏ, ਮਾਮੂ ਦਾ ਤਾਂ ਗਿਫਟ ਬੜਾ ਹੀ ਸੋਹਣਾ, ਇਹਦੀ ਤੇ ਮੈਨੂੰ ਲੋੜ ਸੀ ਹੈ। ਮੈਨੂੰ ਨਾ ਸਗੋਂ ਉਹ ਉਹੀ ਗੱਲ ਹੋ ਗਈ ਕਿ ਜਿਵੇਂ ਮੈਂ ਤੁਹਾਨੂੰ ਕਹੀ ਜਾਂਦੀ ਸੀ, ਉਹ ਵੀਲ ਵਾਲੀ ਆ। ਹਾਂ, ਉਹੀਓ ਵਧੀਆ ਚੀਜ਼ ਭੇਜੀ ਭਾਜੀ ਨੇ। Thank you ਭਾਜੀ, ਜਦੋਂ ਵੇ ਵੀਡੀਓ ਵੇਖੋਗੇ। ਜਪਨੂਰ, ਮਾਮੂ ਨੂੰ thank you ਕਰ ਦੋ।
ਆ ਲੈ, ਹੋਰ ਆ ਗਈ।
ਐ ਵੀ ਹੋਰ ਇੰਨੇ ਪਾਈਪ ਲੱਗਣੇ,
ਸੱਚੀ ਕਾਲ ਕਰ।
ਹੂੰ
ਇਹਦੇ ਵਿੱਚ ਪਤਾ ਲੱਗੂਗਾ ਕਿਵੇਂ ਲੱਗਣੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੁਣ ਜੋੜੀਏ, ਇਹ ਖੁੱਲੇ ਟਾਈਮ 'ਚ ਹੋਏਗਾ, ਇੱਥੇ ਜੋੜਾਂਗੇ
ਹੂੰ
ਅਸੀਂ ਇਹਨੂੰ। ਹੁਣ ਨਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਬਣਦਾ, ਕਿਉਂਕਿ ਇਹ 'ਚ ਟਾਈਮ ਜ਼ਿਆਦਾ ਲੱਗੇਗਾ ਨਾ। ਕਿਤੇ ਪੁਆਇੰਟ ਜਿਹੇ ਹੀ ਬੜੇ ਹੈਗੇ ਨੇ, ਹਨਾ। ਉਹਨੂੰ ਹਜੇ ਨਾ ਲਾਓ, ਰੇੜੂਆਂ ਨੂੰ ਅਜੇ ਨਾ ਲਾਓ, ਐ ਐਂਡ ਤੇ ਲਾ ਲਿਓ।
ਨਹੀਂ, ਅੱਧੇ ਬਾਅਦ ਚ ਆਣੇ ਆ, ਅੱਧੇ ਬਾਅਦ ਚ ਆਣੇ ਆ,
ਪਹਿਲੇ ਅਜੇ ਆਪਾਂ ਉਹਦਾ ਬਾਕਸ ਜਿਹਾ ਬਣਾਈਏ, ਕਿਵੇਂ ਬਣਾਉਣਾ। ਰੇੜੂ ਅਜੇ ਨਾ ਲਾਓ ਤੇ ਪਹਿਲੇ ਸਲੈਪਾਂ ਪੈਣਗੀਆਂ ਉਹਦੇ ਵਿੱਚ, ਪਾਈਪਾਂ ਦੇ ਵਿੱਚ।
ਅੱਧੇ ਬਾਅਦ ਚ ਆਣੇ ਪੁਆਇੰਟਸ।
ਐਵੇਂ ਨਹੀਂ ਜੋੜ ਸਕਦੇ ਅਜੇ।
ਹੁਣ ਖੋਲੋ।
ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ, ਅੱਧੀ ਬਣਾ ਕੇ ਦਿਖਾਉਂਦੇ ਹਾਂ, ਫਿਰ ਤਿਆਰ ਜਦੋਂ ਪੂਰੀ ਤਿਆਰ ਹੋ ਜਾਏਗੀ ਉਹ ਵੀ ਬਣਾ ਕੇ ਦਿਖਾਉਂਦੇ ਹਾਂ, ਕਿਉਂਕਿ ਵੀਡੀਓ ਨਾਲ ਚੱਲਣੀ ਨਹੀਂ ਹੈ। ਛੋਟੇ ਪਾਈਪ ਲਗਾਣੇ ਸੀ ਤੇ ਉੱਪਰਲੀ ਸਾਈਡ ਵੱਡੇ ਲਗਾਤੇ।
ਯਾਰ, ਇਹਨੂੰ ਬਾਹਰ ਕੱਢ ਦੇ ਖਾਣ ਜਾ ਤੂੰ।
ਜਪਨੂਰ ਨੂੰ ਕਰ ਦੋ ਇਹਨੂੰ ਹੁਣ ਕੱਢ ਕੇ ਬਾਹਰ ਕਰਨਾ ਪਏਗਾ। ਉਹ ਕੁੰਡੀ ਖੋਲ ਦੋ ਅੰਦਰੋਂ ਦੀ, ਫਿਰ ਚਲੀ ਜਾਊਗੀ ਇੱਧਰ।
ਖੜ ਜਾ, ਜਾਂਦੀ ਵੇਖੀ, ਨੇਰੀਆਂ ਠਾਊਗੀ ਵੇਖੀ।
ਇੱਧਰੋਂ ਦੀ ਕੁੰਡੀ ਖੋਲ ਦੋ। ਦੇਖੀ, ਇਹਨੇ ਦੇਖ, ਬਿਨਾਂ ਬ੍ਰੇਕ ਮਾਰੇ ਜਾਂਦੀ ਹੈ, ਦੇਖੀ।
ਇਹ
ਆਪਾਂ ਅਲਮਾਰੀ ਬਣਾ ਲਈਏ, ਤੂੰ ਇਹਦੇ ਨਾਲ ਇੱਥੇ ਖੇਡ ਲੈ, ਠੀਕ ਹੈ। ਇਹ ਉਹ ਗਈ।
ਲੱਡੂ ਜਾ।
ਹੁਣ ਇਹ ਕੱਢੋ।
ਆ ਬਿਨਾਂ ਬ੍ਰੇਕ
ਥੋੜੀ ਥੋੜੀ ਕਿੱਥੇ ਆ?
ਮੈਂ ਵੀ ਆਖਾਂ ਸਪੇਸ 'ਚ ਫਰਕ ਕਿਉਂ ਨਜ਼ਰ ਆ ਰਿਹਾ।
ਥੋੜੀ ਕਿੱਥੇ ਆ?
ਥੋੜੀ ਉਹ ਪਈ ਹੁਣ, ਥੋੜੀ ਗੁਰਲੀਨ ਆ ਥੋੜੀ ਫੜਾਈ, ਉਹ ਪਈ ਆ ਪਰੇ। ਮੈਨੂੰ ਇੱਧਰੋਂ ਘੁੰਮ ਕੇ ਜਾਣਾ ਪਊਗਾ। ਤਾਂ ਹੀ ਤੇ ਤੁਹਾਨੂੰ ਵੀ ਨਹੀਂ ਪਤਾ ਲੱਗਿਆ ਚੀਜ਼। ਮੈਂ ਕਿਹਾ ਉੱਚਾ ਉੱਚਾ ਕਿਉਂ ਲੱਗ ਰਿਹਾ, ਕਾਫੀ ਬਹੁਤਾ ਵੱਡਾ ਲੱਗ ਰਿਹਾ।
ਤੇ ਕੋਈ ਨਾ, ਧਿਆਨ ਨਾਲ ਤੇ ਦੱਸ ਸਾਰੀ ਹੋਏ।
ਮੋਟੇ ਇੱਧਰ ਪਾਈਪਾਂ ਤੇ ਨਾ ਲੱਗ ਜੇ, ਕੰਮ ਖਰਾਬ ਹੋ ਜਾਏ।
ਪਲਾਸ ਹੈ ਨਹੀਂ? ਪਲਾਸ ਇੱਥੇ
ਹੈਗਾ ਪਲਾਸ ਕਿੱਥੇ ਦਾ ਰਿਹਾ ਸੀ? ਉਹ ਤੇ ਤੁਸੀਂ ਲਿੱਤਾ ਸੀ।
ਪਲਾਸ
ਨਿਕਲ ਗਿਆ, ਫਾਈਨਲ ਹੋ ਗਿਆ। ਉੱਤਰ ਬਸ ਕਵਰ ਪੈਣ ਵਾਲਾ, ਬਸ ਇੱਕ ਪਾਸੋਂ ਰਹਿ ਗਈ ਆ। ਦੇਖ, ਤੂੰ ਕਹਿ ਰਹੀ ਸੀ ਨਾ ਬਲੌਕ ਐਕਸਟਰਾ ਹੋਣਗੇ, ਸਾਰੇ ਫ੍ਰੀ ਪੂਰੇ ਪੂਰੇ ਭੇਜਦੇ ਨੇ, ਕੋਈ ਫਾਲਤੂ ਨਹੀਂ ਚੀਜ਼ ਨਿਕਲਦੀ। ਇਹ ਮੇਰੇ ਜਪਨੂਰ ਕੀ ਨੀ ਕਰੀ ਜਾਂਦਾ ਹੈ। ਹਾਂ, ਜਿੱਧਰ ਮੂੰਹ ਮਰਜ਼ੀ ਕਰ ਲਓ ਤੇ ਆ ਜਾਏਗਾ। ਚੈਨ ਅੱਗੇ ਹੋ ਜਾਏ, ਪਿੱਛੇ ਹੋ ਜਾਏ, ਉਹ ਤੇ ਆਪਾਂ ਅਗਲੀ ਸਾਈਡ ਹੀ ਰੱਖਣੀ ਹੈ।
ਤੇ ਕਹਿ ਇੱਧਰ ਪਾਟੂ ਆ ਚਾਚਾ ਜੀ, ਤੁਸੀਂ ਬਾਹਲਾ ਉਧਰ ਕਰੀ ਜਾਂਦੇ ਆ।
ਹਾਂ, ਧਿਆਨ ਨਾਲ ਪਾਣਾ, ਧਿਆਨ ਨਾਲ। ਨਹੀਂ ਨਹੀਂ, ਓਹੋ, ਧਿਆਨ ਸਹੀ ਨਹੀਂ ਆਈ, ਸਹੀ ਨਹੀਂ ਆਈ।
ਹੂੰ, ਸਹੀ ਨਹੀਂ।
ਤੁਸੀਂ ਫੜੋ। ਇਹ ਇਹ ਚੀਜ਼ ਬਰਾਬਰ ਦੀ ਆਏਗੀ, ਵਾਈਟ ਲਾਈਨ, ਵਾਈਟ ਲਾਈਨ ਬਰਾਬਰ ਆਏਗੀ ਪਾਈਪ ਦੇ। ਆ ਚੈਨ ਕਿੱਧਰ ਜਾ ਰਹੀ ਹੈ? ਗਲਤ ਜਾ ਰਿਹਾ, ਫਟ ਜਾਏਗਾ ਐਵੇਂ। ਓਹੋ, ਇੱਧਰ ਘੁਮਾਓ, ਇੱਧਰ।
ਘੁਮਾ ਦਾ ਦਿੱਤਾ ਹੁਣ।
ਹੁਣ ਪਈ ਨਾ, ਉਹਨਾਂ ਦੇ ਵੀਲ ਲਗਾਣੇ ਆ।
ਖੜ ਜਾ।
ਨੀਚੋਂ ਦੀ ਪਹਿਲੇ ਇਹ ਤਨੀਆਂ ਬੰਦ ਕਰਿਓ,
ਫੜੀ।
ਉੱਪਰ ਕਰੋ ਪਹਿਲੇ, ਥੋੜੀ ਜਿਹੀ ਉੱਤੇ ਕਰ ਲਓ। ਹਾਂ।
ਜੈਪ ਤਾਂ ਸਹੀ ਨਹੀਂ ਗਿਆ ਇਹ ਜੈਪ।
ਨਹੀਂ, ਇਧਰੋਂ ਉਹ ਉਧਰ ਹੈ, ਕੋਈ ਗੱਲ ਨਹੀਂ, ਉਹ ਤੇ ਮੂੰਹ ਜਿੱਧਰ ਮਰਜ਼ੀ ਮੂੰਹ ਜਿੱਧਰ ਮਰਜ਼ੀ ਕਰਦੀ।
ਛੱਡੀ ਤੈਨੂੰ ਛੱਡ ਦੇ, ਛੱਡ ਦੇ, ਛੱਡ ਦੇ, ਥੱਲੇ ਰੱਖ ਦੇ।
ਐ ਨਹੀਂ ਨਹੀਂ ਨਹੀਂ, ਇਹਨੂੰ ਇਹਨੂੰ ਉੱਪਰ ਨੂੰ ਖੋਲ ਦੋ, ਉੱਪਰੋਂ ਖੋਲੋ ਪਹਿਲੇ। ਆ ਦੇਖੋ, ਚਾਰ ਫੁੱਟ ਦੀ ਅਲਮਾਰੀ ਹੈ, ਹਨਾ?
ਹੂੰ।
ਦੇਖਿਆ ਨਾ, ਸੋਹਣੀ ਚੀਜ਼ ਭੇਜੀ ਹੈ ਭਾਜੀ ਨੇ, ਮੈਨੂੰ ਤਾਂ ਬੜੀ ਪਸੰਦ ਆਈ।
ਕੱਪੜੇ ਰੱਖ ਕਰਾਂ ਕੱਢ ਕੇ ਹੋਰ ਉੱਥੋਂ ਕਰਾਂ।
ਲੈ ਕੀ
ਚਲੋ ਬਾਈ।
ਇਹ ਰੱਖ ਕੇ ਉਹ ਕੱਢਨੇ, ਚਾਰ ਇੰਚ ਚਾਰ ਫੁੱਟ ਦੀ ਹੈ ਮੋਟੇ ਦੇ, ਦੇਖਿਓ ਕਿੰਨੀ ਅੱਧੀ ਅਲਮਾਰੀ ਜਿੰਨੀ ਆ ਰਹੀ ਮੇਰੀ।
ਹੂੰ ਹੂੰ ਸਮਾਨ ਬਹੁਤ ਆ ਜਾਣਾ ਇਹ 'ਚ।
ਹੂੰ
ਜਪਨੂਰ ਦੀ ਬਾਲ ਨਹੀਂ ਰੱਖਣੀ ਮੈਂ ਇੱਥੇ।
ਲੋਕ ਜਿਹਾ ਡਾਇਰੈਕਟ ਥੱਲੇ।
ਆਂਗੇ ਕੰਮ ਹੀ ਆ ਜਾਂਦਾ। ਗੁਰਲੀਨ ਦੀ ਗੱਲ ਸੱਚੀ ਹੋਈ, ਦੋ ਲੋਕ ਉਹਨਾਂ ਨੇ ਐਕਸਟਰਾ ਭੇਜੇ ਆ।
ਉਹਦੇ ਨਾਲ ਨਹੀਂ ਭੇਜੇ ਸੀ, ਇਹਦੇ ਨਾਲ ਭੇਜੇ ਆ।
ਹਾਂ, ਉਹਦੇ ਨਾਲ ਡੰਡੇ ਨਹੀਂ ਆਏ।
ਤੇ ਕਰਦੇ ਜਪਨੂਰ ਅਲਮਾਰੀ 'ਚ ਕੱਪੜੇ ਰੱਖਦੇ ਆ।
ਬੜੀ ਵਧੀਆ ਆਈ ਵਿੱਚ। Thank you ਭਾਜੀ।
ਜਪਨੂਰ ਦੀ ਅਲਮਾਰੀ ਕੱਪੜਿਆਂ ਨਾਲ ਲੈਸ ਕਰ ਦੇਣੀ ਆਪਾਂ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਜੇ ਪੋਟੀ ਕੀਤੀ ਹੋਈ ਤੇ ਫੇਰ ਮੈਂ ਕੀ ਕਰਾਂ? ਹੈ
ਨੂਰੇ
ਸੁਸੂ ਕੀਤਾ ਆ।
ਛੁੱਛੂ ਕਰਤਾ ਮੇਰੇ ਪੁੱਤ ਨੇ। ਆਹ ਦੇਖੋ ਅਲਮਾਰੀ।
ਆਏ ਹਾਏ,
ਸੁਣ ਲਓ ਸਾਡੀ ਵੀ।
ਹੈ
ਕੀ ਕਹਿੰਦੇ ਪੁੱਤ ਤੁਸੀਂ?
ਮੋਟੇ,
ਕੀ ਗੱਲ ਆ? ਖਾਲੀ ਹੋਏ, ਖਾਲੀ ਵਜਿਆ।
ਇਹ ਬਾਸਕਟ ਠੀਕ ਹੈ ਨਾ? ਉਹਨਾਂ ਦੇ ਚ ਖਿਡੌਣੇ ਪਾਤੇ, ਉਹਨਾਂ ਸੈੱਟ ਹੋ ਗਈ ਸਾਰੀ।
ਹੂੰ ਜਪਨੂਰ, ਤੁਹਾਨੂੰ ਤੀ ਲੈ ਲੈ।
ਉੱਤੇ ਨਵੇਂ ਕੱਪੜੇ ਰੱਖਦੇ, ਵਿੱਚ ਡੇਲੀ ਯੂਜ਼ ਵਾਲੇ ਪਾਉਣ ਵਾਲੇ,
ਅੱਛਾ।
ਹਨਾ?
ਹੂੰ ਇਹ
ਤੇ ਬਥੇਰੀ ਖਾਲੀ ਹੈ ਅਜੇ ਵੀ ਅਲਮਾਰੀ ਤੇ।
ਚੱਲ ਇੰਨੇ ਨਾ ਨਾ ਆਪਣੇ ਕਮਰੇ ਚੋਂ ਸਾਰਾ ਖੋਰ ਜਿਹਾ ਨਿਕਲ ਗਿਆ ਨਾ।
ਮਸ਼ੀਨ ਵੀ ਮੈਂ ਕੱਢ ਦੇਣੀ ਹੈ ਕੱਲ, ਮੈਂ ਉਹ ਆਪਣਾ ਮਾੜਾ ਮੋਟਾ ਕੰਮ ਕਰਕੇ ਮੈਂ ਕੱਢ ਦੂੰਗੀ।
ਹੂੰ ਕੱਲ ਨੂੰ ਮੈਂ ਕੁੜਤਾ ਪਜਾਮਾ ਬਣਾਉਣਾ ਨਾ, ਬਾਅਦ ਚ ਕੱਢ ਦਾਂਗੇ, ਬਾਅਦ ਚ ਬਾਹਰ ਡਾਲਾਂਗੇ।
ਹਾਂ, ਉਹ ਤੁਸੀਂ ਕਰ ਲਓ। ਅੰਦਰ ਹੀ ਰੱਖੋਗੇ?
ਹਾਂ, ਅੰਦਰ ਹੀ ਰੱਖੂੰਗਾ।
ਤੇ ਜਾਂ ਤਾਂ ਮੇਰਾ ਸੁਕਾਉਣੇ ਤੇ ਪਈ ਰਹਿਣ ਦੋ, ਵੈਸੇ ਵੀ ਕੀ ਕਰ
ਹਾਂ, ਕੋਈ ਚੱਕਰ ਨਹੀਂ, ਜਦੋਂ ਚਲਾਉਣੀ ਆ ਮੈਂ ਚਲਾ ਲੈਣਾ ਨਾ।
ਹੈਂ, ਇਹ ਕਿਹੜਾ ਕੁਛ ਕਹਿ ਰਹੀ ਹੈ,
ਹਾਂ ਹਾਂ
ਆਪਣਾ ਸੈੱਟ ਪਈ ਹੈ ਇੱਧਰ,
ਹਾਂ ਹਾਂਜੀ।
ਹੋਰ ਤੇ ਕੁਛ ਨਹੀਂ ਲੜਦਾ।
ਹੁਣ ਤੁਸੀਂ ਕਿੱਧਰ ਤੁਰੇ ਆਉਂਦੇ ਆ?
ਪਰ ਮੈਨੂੰ ਐ ਸੀ ਕਿ ਇਹ ਜਗ੍ਹਾ ਸਾਰੀ ਨਾ ਖਾਲੀ ਰਵੇ ਇੱਥੇ, ਹਨਾ?
ਹੂੰ ਹੂੰ
ਆ ਸਿਰਫ ਅਲਮਾਰੀ ਅਲਮਾਰੀ ਰਵੇ, ਹੋਰ ਜਾਂ ਹੋਰ ਕੁਛ ਨਾ ਹੋਵੇ। ਚਲੋ ਜ਼ਰੂਰਤ ਤੇ ਹੈ ਹੀ ਉਹਦੀ, ਪਰ ਉਹ ਨੀਚੇ ਤਨੀਆਂ ਜਿਹੀਆਂ ਲਟਕਦੀਆਂ ਪਈਆਂ ਉਹਦੀਆਂ।
ਹੂੰ ਉਹ ਕਰ ਦਾਂਗੇ ਸੈੱਟ, ਬੰਨੀਆਂ ਨਹੀਂ ਚੰਗੀ ਤਰ੍ਹਾਂ।
ਹੈ ਜਿਹੜੀ ਉਹ ਦੂਸਰੀ ਸੀ ਨਾ, ਤੁਸੀਂ ਜਿਹੜੀ ਬਣੀ ਉਹ ਤਾਂ ਬੜੀ ਟਾਈਟ ਬੰਨੀ ਹੈ, ਜਿਹੜੀ ਗੁਰਲੀਨ ਨੇ ਬੰਨੀ ਸੀ ਉਹ ਉਹ ਹੀ ਲਟਕਦੀਆਂ ਪਈਆਂ।
ਨੂਰੇ ਹਾਂ, ਉਹਨੇ ਢਿੱਲੀ ਜਿਹੀ ਬੰਨ੍ਹਤੀ। ਹੂੰ, ਐਂ ਕਰਾਂਗੇ ਨਾ, ਪਰੇ ਨੂੰ ਪਲਟਾ ਕੇ ਹੌਲੀ ਕਿਤੇ ਰੱਖ ਕੇ ਬੈੱਡ 'ਤੇ।
ਕੱਪੜੇ ਖਿਲਰ ਜਾਣੇ ਸਾਰੇ।
ਅੱਛਾ, ਇਹ ਵੀ ਠੀਕ ਹੈ,
ਹਾਂਜੀ, ਕੱਪੜੇ ਖਿਲਰ ਜਾਣੇ।
ਠੀਕ ਹੈ।
ਕੋਈ ਪੱਕੀ ਉਹ ਥੋੜਾ ਵੱਡੀ ਅਲਮਾਰੀ 'ਚ ਖਿਲਰ ਜਾਂਦੇ ਨੇ ਪੱਕੀ
ਲਾਈਟ ਬਾਰ-ਬਾਰ ਜਾਈ ਜਾਂਦੀ ਆ, ਜਾਂ ਹਵਾ ਵੀ ਊਂ ਬਹੁਤ ਵਧੀਆ ਵਗੀ ਜਾਂਦੀ ਆ।
ਹੈ।
ਹੂੰ, ਲਾਈਟ ਕੋ ਉੱਠ ਗਈ, ਚਲੀ ਗਈ ਲਾਈਟ।
ਮੌਸਮ ਕਾਰਨ ਹੁਣ ਫੇਰ ਗਈ ਹੈ ਤੇ ਕੰਮ ਖਰਾਬ ਹੈ।
ਹੋਰ
ਜਬ ਚੱਲ ਮੈਨੂੰ ਸ਼ਾਂਤੀ ਮਿਲੀ ਹੋ ਗਈ।
ਓਹੋ, ਆ ਗਈ। ਇਹ ਐ ਮੈਂ ਮੰਗਾਈ ਆ ਲਾਈਟ।
ਭਾਜੀ ਨੇ ਬੜੀ ਵਧੀਆ ਕੀਤੀ
ਹੂੰ
ਸਾਰਾ ਸੈੱਟ ਹੋ ਗਿਆ ਲੇਕਿਨ ਐ ਵਧੀਆ ਸੈੱਟ ਹੋ ਗਏ ਸਾਰੇ। ਤੁਹਾਡੇ ਵੀ ਕੱਪੜੇ ਮੱਦੇ ਰੱਖਦੇ ਆ।
ਹੂੰ, ਅੱਛਾ,
ਹੂੰ
ਐਨ ਜਪ ਜਪ ਜਪਨੂਰ ਦੇ ਕੱਪੜਿਆਂ ਦਾ ਹੀ ਬਾਹਲਾ ਸੀਗਾ, ਆਪਣੇ ਤਾਂ ਚੱਲ ਪਏ ਆ ਤਾਂ ਪਏ ਆ।
ਹੂੰ
ਤੇ ਜਪਨੂਰ
ਇੱਥੇ ਬੋਲ ਹੈ, ਇੱਥੇ ਪਰੇ ਹੈ।
ਨਾ ਹੁਣ ਮੇਰੇ ਬੁਲਾਇਆ ਜੱਟ ਗੱਲ ਨੂੰ ਆਇਆ।
ਵਾਕਰ ਚ ਪਾ ਕੇ ਐਂ ਕਰਨਾ ਵੀ ਸੀਟ ਹੈ ਜਿਹੜੀ, ਸੀਟ ਰੱਖ ਕੇ ਫੇਰ ਬਹਾ ਇਹਨੂੰ ਵਾਕਰ ਚ।
ਆਮ ਜੀ ਮੇਰੇ ਕੋਲ ਵੀਡੀਓ।
ਡੇਲੀ ਡੇਲੀ ਐਂ ਕਰਿਆ ਕਰ। ਨੂਰੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿਵੇਂ ਬੋਲਣਾ ਹੁੰਦਾ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਤਾਂ ਬਾਅਦ ਘੋੜਨੇ ਆ ਜਾਂ ਜਪਨੂਰ। ਚਲੋ ਜੀ, ਜਪਨੂਰ ਤਾਂ ਨਹੀਂ ਬੁਲਾ ਰਿਹਾ, ਮੈਂ ਬੁਲਾ ਲੈਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ। ਹੁਣੇ ਮੈਂ ਤੜਕਾ ਤੁੜਕਾ ਲਾ ਕੇ ਹਟਿਆ, ਡੱਪੂ ਜੱਪੂ ਡਿੱਗ ਪਿਆ। ਅੱਜ ਰਾਜਮਾਂਹ ਤੇ ਮੂੰਗੀ ਮਿਕਸ ਕਰਕੇ ਬਣਾਈ ਸੀ। ਨੂਰੇ ਬੈਠਾ ਓਏ, ਬੈਠਾ ਓਏ। ਉਹ ਜੱਪ ਨੂੰ ਹੁਣ ਨਾ ਕੂਣੀ ਦੇ ਸਾਰੇ ਉੱਠ ਖੜਦਾ, ਉੱਠ ਕੇ ਬਹਿ ਜਾਂਦਾ ਆਪਣੇ ਆਪ ਹੀ। ਹਨਾ ਜਪਨੂਰ, ਸਿਆਣਾ ਹੋ ਗਿਆ ਹੈ ਜਪਨੂਰ, ਸਿਆਣਾ ਹੋ ਗਿਆ ਪੁੱਤ ਤੂੰ। ਚਲੋ ਠੀਕ ਹੈ ਜੀ, ਓਕੇ ਜੀ, ਬਾਏ।